Fazilka ਦੇ ਪਿੰਡ ਚੱਕ ਖਿਓਵਾਲਾ ਬੋਦਲਾ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ। ਪਰਿਵਾਰ ਵਾਲਿਆਂ ਮੁਤਾਬਕ ਕੁਝ ਲੋਕਾਂ ਨਾਲ ਜ਼ਮੀਨ ਨੂੰ ਲੈ ਕੇ ਚੱਲ ਰਹੇ ਵਿਵਾਦ ਤੋਂ ਬਾਅਦ ਪਰੇਸ਼ਾਨੀ ਦੇ ਚਲਦਿਆਂ ਉਸ ਦੀ ਮੌਤ ਹੋਈ ਹੈ, ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਵੱਲੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਸਾਡਾ ਪੈਲੀ ਦਾ ਇਹਨਾਂ ਨਾਲ ਰੌਲਾ ਸੀ ਮਾੜਾ ਜਿਹਾ, ਵੀ ਅਸੀਂ ਠੇਕਾ ਅੱਗੇ ਭਰਦੇ ਰਹੇ ਪਹਿਲਾਂ ਤੇ ਹੁਣ ਅਸੀਂ ਨਹੀਂ ਭਰਿਆ ਜੀ। ਤੇ ਇਹ ਸਾਡੇ ਕੋਲੋਂ ਪੈਲੀ ਇਹਨਾਂ ਨਾ ਸਾਨੂੰ ਨੋਟਿਸ ਭੇਜਿਆ ਤੇ ਨਾ ਕੋਈ ਸੁਨੇਹਾ ਦਿੱਤਾ, ਇਹਨਾਂ ਉਹਦੇ ਨਾਂ ਤੇ ਪੈਲੀ ਕਰਤੀ। ਤੇ ਸਾਡੇ ਮਨੇ ਪੁਲਿਸ ਤੇ ਥਾਣੇ ਵਾਲੇ ਬਹੁਤ ਆਉਂਦੇ ਸੀ ਤੇ ਮੇਰੇ ਵੱਡੇ ਭਰਾ ਨੂੰ ਦਬਾ ਕਿਵੇਂ ਪਿਆ ਉੱਤੇ ਤੇ ਉਹ ਸੁਰਗਵਾਸ ਹੋ ਗਿਆ ਜੀ। ਮੇਰਾ ਮੁੰਡਾ ਹੈ ਛੋਟਾ ਜਿਹਾ 18 ਸਾਲ ਦਾ, ਤੇ ਉਹਨੂੰ ਲੈ ਗਈ ਪੁਲਿਸ ਚੱਕ ਕੇ। ਉਸ ਦਿਨ ਦੀ ਟੈਨਸ਼ਨ ਲੈ ਗਿਆ ਉਹ ਜਦ ਤੇ ਪਰੇਸ਼ਾਨ ਚੱਲ ਰਿਹਾ, 2 ਦਿਨ ਹੋਏ ਨੇ ਬਸ। ਅਸੀਂ ਆਨੇ ਵੀ ਸਾਡਾ ਪਰਚਾ 11 ਬੰਦਿਆਂ ਵਾਲਾ ਖਾਰਜ ਹੋਵੇ ਤੇ ਕਿਹੜਾ ਉਹਨਾਂ ਤੇ ਚਾਰਾਂ ਬੰਦਿਆਂ ਤੇ ਆਏ ਜਾਂ ਪੰਜਾਂ ਤੇ ਆਏ ਜਾਂ 25 ਆਏ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਸਾਡੇ ਕੋਲ ਪੈਲੀ ਹੈਗੀ ਸੀ ਜੀ, ਤੇ ਅਸੀਂ ਨਾ ਪਟਾ ਭਰਦੇ ਸੀ 60 ਸਾਲ ਤੋਂ ਪਹਿਲਾਂ। ਸਾਡੇ ਵਡੇਰਿਆਂ ਨੇ ਬਣਾਈ ਸੀ ਪੈਲੀ। ਅਸੀਂ ਪਟਾ ਭਰਦੇ ਸੀ ਤੇ ਅਸੀਂ ਪਟਾ 3 ਸਾਲ ਦਾ ਭਰਿਆ ਸੀ ਤੇ ਉਹਨੇ ਸਾਨੂੰ ਰਸੀਦਾਂ ਨਹੀਂ ਦਿੱਤੀਆਂ ਸੀ ਨਾ। ਸਾਡਾ ਪਟੇ ਨਾਲ ਰੌਲਾ ਬਣ ਗਿਆ। ਅਸੀਂ ਉਸ ਤੋਂ ਬਾਅਦ ਪਟਾ ਨਹੀਂ ਭਰਿਆ। ਸਾਡੇ ਮਨ ਕੋਈ ਨੋਟਿਸ ਨਹੀਂ ਆਇਆ, ਕੋਈ ਸਾਡੇ ਮਨ ਕੋਈ ਇਤਲਾਹ ਨਹੀਂ ਸਾਨੂੰ ਹੋਈ ਸੀ, ਨਾ ਪੰਚਾਇਤ ਨੂੰ ਹੋਈ ਸੀ। ਇਹਨਾਂ ਜਾ ਕੇ ਪਟਾ ਭਰ ਕੇ ਇਹਨਾਂ ਦੇ ਨਾਂ ਕਰਾ ਲਈ ਪੈਲੀ, ਸਾਡੇ ਨਾਂ ਹੋ ਗਈ ਪੈਲੀ। ਉਸ ਤੋਂ ਬਾਅਦ ਕੀ ਹੋਇਆ ਸੀ, ਘਰ ਕੋਈ ਪਰਿਵਾਰ ਨਹੀਂ ਹੈਗੇ ਸੀ ਸਾਡਾ, ਵੀ ਇੱਕੋ ਪਰਿਵਾਰ ਦਾ ਜੀ ਸੀ ਘਰ। ਅਸੀਂ ਨਾ ਵੀ ਝੋਨਾ ਲਾਉਣ ਗਏ ਹੋਏ ਸੀ। ਉਸ ਤੋਂ ਬਾਅਦ ਇਹਨੇ ਕੀ ਕੀਤਾ, ਗੁੰਡੇ ਲੈ ਗਈ। ਗੁੰਡੇ ਲਿਜਾਣ ਨਾਲ ਮੈਡਮਾਂ ਲੈ ਗਈ, 10-12 ਮੈਡਮਾਂ ਲੈ ਗਈ, ਕੋਈ ਗੁੰਡੇ ਲੈ ਗਈ 18 ਕੋ। ਉਹ ਤੇ ਸਾਡੇ ਨਾਲ ਲੜਾਈ ਕਰਨ ਲੱਗ ਗਈ। ਸਾਡੀ ਪੈਲੀ ਵਾ ਮੂੰਗੀ ਸਾਡੀ ਵਾਹ ਦਿੱਤੀ, ਸਾਡੇ ਪੱਠੇ ਵਾਹ ਦਿੱਤੇ, ਸੋ ਸਾਡੇ ਝੋਨਾ ਕਿਰਿਆ ਪਿਆ ਸੀ ਉਹ ਵਾਹ ਦਿੱਤਾ ਸਾਰੇ ਨੇ। ਉਦੋਂ ਟਰੈਕਟਰ ਲੈ ਗਈ, ਉਹ ਗੱਡੀਆਂ ਲੈ ਗਈ, ਵਿੱਚ ਡਾਂਗਾ ਸੋਟੇ ਬਹੁਤ ਲੈ ਗਈ। ਅਸੀਂ ਨਹੀਂ ਲੜਾਈ ਕੀਤੀ। ਚਾਰ ਨਾਲ ਮੁਲਾਜ਼ਮ ਗਏ ਨੂੰ, ਚੰਗੀ ਭਲੀ ਨੂੰ ਲੈ ਗਏ ਨੂੰ। ਉਸ ਤੋਂ ਬਾਅਦ ਉਹਨੇ ਕੀ ਕੀਤਾ, ਘਰ ਲਿਜਾ ਕੇ ਤੇ ਉਹਨੇ ਸਾਡੇ 11 ਬੰਦਿਆਂ ਤੇ ਨਜਾਇਜ਼ ਪਰਚਾ ਕਰਾ ਦਿੱਤਾ ਸਰ। ਸਾਡਾ ਛੋਟਾ ਜਿਹਾ ਬੱਚਾ ਸੀ, ਅਸੀਂ ਨਾ ਵੀ ਘਰ ਗਏ ਸੀ। ਉਹ ਸਾਡੇ ਬੱਚੇ ਨੂੰ ਨਾ ਪੁਲਿਸ ਆ ਗਈ ਫੜਨ। ਪੁਲਿਸ ਫੜਨ ਕਰਕੇ ਅਸੀਂ ਕਿਹਾ, ਸਾਹਿਬ ਸਰ ਜੀ, ਸਾਡਾ ਬੱਚਾ ਨਾ ਲਿਜਾਓ, ਅਸੀਂ ਗਰੀਬ ਬੰਦੇ ਹਾਂ। ਇਸ ਬੱਚੇ ਦੀ ਹੁਣ 50,000 ਟਿਊਸ਼ਨ ਭਰੀ ਏ, ਸਾਡੇ ਬੱਚੇ ਦੀ ਨਾ ਪੜ੍ਹਾਈ ਖਰਾਬ ਹੋ ਜਾਵੇਗੀ। ਅਸੀਂ ਆਪਦੇ ਬੱਚੇ ਨੂੰ ਤਰੋਂਦੇ ਸੇ। ਤੇ ਦੋ ਮੁਲਾਜ਼ਮ ਸਨ ਪਹਿਲਾਂ ਸਿਵਲ ਚ ਆਏ ਨੂੰ, ਉਹਨਾਂ ਦੇ ਚੱਪਲਾਂ ਪਾਈਆਂ ਹੋਈਆਂ ਸਨ। ਉਸ ਤੋਂ ਬਾਅਦ ਵਰਦੀ ਵਾਲੇ ਤਿੰਨ ਮੁਲਾਜ਼ਮ ਆ ਗਏ। ਮੈਂ ਵਰਦੀ ਵਾਲੇ ਥੋੜ੍ਹੇ ਜਿਹੇ ਸਾਡੇ ਕੋਲ ਦੇ ਆਉਂਦੇ ਸੀ ਰੇਡ ਕਰਨ, ਤੇ ਮੈਂ ਉਹਨੂੰ ਕਿਹਾ, ਸਰ ਤੁਸੀਂ ਨਾਲ ਜਾਓ, ਤੁਸੀਂ ਵੀ ਸਾਡੇ ਘਰ ਕਦੋਂ ਦੇ ਆਉਂਦੇ ਰੇਡ ਕਰਨ, ਕਦੇ ਪੁੱਠੇ ਸਿੱਧੇ ਨਹੀਂ ਬੋਲੇ ਸਾਨੂੰ, ਹੋਰ ਵੀ ਨਹੀਂ ਬੋਲਣਾ। ਤੇ ਕਹਿੰਦੇ ਨਹੀਂ, ਇਸ ਬੱਚਾ ਤਾਂ ਲਿਜਾਣਾ ਹੀ ਲਿਜਾਣਾ। ਸਾਡਾ ਬੱਚਾ ਨਾ ਵੀ ਢਿੱਲਾ ਜਿਹਾ ਮੂੰਹ ਕਰ ਲਿਆ। ਤੇ ਮੈਂ ਇੱਕੋ ਹੀ ਕਿਹਾ ਸੀ, ਮੈਂ ਸਰ ਤੂੰ ਨਾਲ ਜਾ, ਸਾਡਾ ਬੱਚਾ, ਅਸੀਂ ਨਾਲ ਨਾਲ ਟੁਰੀਆਂ ਗਈਆਂ। ਉਹਨੇ ਕੀ ਕੀਤਾ, ਉਹਨੇ ਜ਼ਬਰਦਸਤੀ ਸਾਡੇ ਬੱਚੇ ਨੂੰ ਗੱਡੀ 'ਚ ਬਿਠਾ ਲਿਆ।
ਗੱਡੀ 'ਚ ਬਿਠਾਣ ਕਰਕੇ ਨਾ ਸਾਡੀ ਕੁੜੀ ਛੋਟੀ ਜਿਹੀ ਨਾ ਵੀਡੀਓ ਬਣਾਉਂਦੀ ਪਈ ਸੀ। ਇੱਕ ਮੁਲਾਜ਼ਮ ਨੇ ਕੀ ਤੈਨੂੰ ਥੱਪੜ ਮਾਰ ਕੇ ਸਾਡੀ ਗੁੱਡੀਆ ਕੋਲ ਫੋਨ ਖੋਹ ਗਿਆ। ਫੋਨ ਖੋਹਣ ਕਰਕੇ ਉਹ ਜਦੋਂ ਗੱਡੀ 'ਚ ਬੈਠੇ, ਇੱਕ ਮੁਲਾਜ਼ਮ ਦਾ ਫੋਨ ਡਿੱਗ ਪਿਆ। ਸਾਨੂੰ ਨਹੀਂ ਸਰ ਪਤਾ ਵੀ ਉਹਦਾ ਮੁਲਾਜ਼ਮ ਦਾ ਡਿੱਗਾ ਫੋਨ ਵੀ ਕਿਹਦਾ ਡਿੱਗਿਆ। ਸਾਡੀ ਨਾ ਕੁੜੀ ਨੇ ਸਾਨੂੰ ਫੋਨ ਫੜਾਇਆ। ਉਹਨਾਂ ਪੈਰਾਂ ਤੇ ਮੈਂ ਪੈਰੋਂ ਨੰਗੀ ਉਵੇਂ ਹੈਗੀ ਸੀ ਤੇ ਮੈਂ ਸਰਪੰਚ ਸਾਹਿਬ ਦੇ ਘਰ ਚਲੀ ਗਈ। ਮੈਂ ਕਿਹਾ ਮੁਲਾਜ਼ਮਾਂ ਦਾ ਫੋਨ ਡਿੱਗ ਪਿਆ। ਉਹ ਕਹਿੰਦੇ ਮੁਲਾਜ਼ਮ ਤਾਂ ਰੁਕੇ ਨਹੀਂ, ਚਲੇ ਗਏ, ਤੇ ਤੁਸੀਂ ਫੋਨ ਨਾ ਵੀ ਆਪ ਦਾ ਰੱਖ ਲਓ ਕੋਲ। ਸਰ ਅਸੀਂ ਆਪਦੇ ਕੋਲ ਫੋਨ ਰੱਖ ਲਿਆ। ਕੀ ਹੋਇਆ ਵੀ ਸਾਡੇ ਤੇ ਨਾਲ ਫੋਨ ਦਾ ਬਹੁਤ ਦਬਾਅ ਪਾਇਆ। ਕਹਿੰਦੇ ਅਸੀਂ ਬੀਬੀਆਂ, ਪੰਜ ਬੀਬੀਆਂ ਤੇ ਪਰਚਾ ਕੱਟ ਦਿੱਤਾ ਹੈ, ਤੁਹਾਨੂੰ ਚੱਕ ਕੇ ਅਸੀਂ ਅੰਦਰ ਮਾਰਾਂਗੇ, ਤੁਹਾਨੂੰ ਬੱਚੇ ਦੇ ਨਾਲ ਹੀ ਅਸੀਂ ਕਰ ਦੇਵਾਂਗੇ। ਬਹੁਤ ਸਾਡੇ ਤੇ ਜ਼ਬਰਦਸਤੀ ਕੀਤੀ। ਆਂਦੇ ਚ ਪੇਸ਼ ਹੋ, ਅਸੀਂ ਨਹੀਂ ਡਰਦੇ। ਮੈਂ ਕਿਹਾ ਅਸੀਂ ਘਰ ਛੋੜ ਕੇ, ਸਾਰਾ ਪਰਿਵਾਰ ਅਸੀਂ ਘਰ ਛੋੜ ਕੇ ਇੱਕ ਵਾਰ ਡਰਦੇ ਮਾਰੇ। ਉਸ ਤੋਂ ਬਾਅਦ ਅਸੀਂ ਬੀਬੀਆਂ ਘਰੇ ਆ ਗਈਆਂ। ਸਾਨੂੰ ਕਹਿੰਦੇ ਮੋਬਾਈਲ ਦਿਓ। ਫਿਰ ਅਸੀਂ ਡਰਦੇ ਮਾਰੇ ਉਹਨਾਂ ਨੂੰ ਮੋਬਾਈਲ ਦਿੱਤਾ ਚਾ। ਅਸੀਂ ਮੋਬਾਈਲ ਦੇ ਤੇ ਸਰ ਸਾਡਾ ਉਹਨਾਂ ਫੋਨ ਨਹੀਂ ਦਿੱਤਾ। ਆਂਦੇ ਸੀ ਰੀਸੈਟ ਮਾਰ ਕੇ ਦੇਵਾਂ ਫੋਨ। ਅਸੀਂ ਕਿਹਾ ਸਾਡੇ ਬੱਚਿਆਂ ਦੇ ਡਾਕੂਮੈਂਟ ਹੈਗੇ ਨੇ ਸਾਰੇ ਪੜ੍ਹਾਈ ਦੇ। ਤੇ ਜੀ ਨਾ ਮੈਨੂੰ 2 ਮਹੀਨੇ ਹੋ ਗਏ ਘਰੋਂ ਗਏ ਨੂੰ, ਘਰ ਨਹੀਂ ਰਿਹਾ। ਅਸੀਂ ਉਹਨੂੰ ਤੋਂ ਲੈਣ ਗਏ। ਜਦੋਂ ਅਸੀਂ ਘਰ ਆਏ, ਇਹਨਾਂ ਨੂੰ ਲੈ ਕੇ ਆਪ ਦੇ ਗੇਟ ਵੜੇ, ਉਸ ਲਈ ਕਹਿੰਦਾ ਵੀ ਆਪਣਾ ਬੱਚਾ ਨਹੀਂ ਆਇਆ, ਆਕਾਸ਼ਪ੍ਰੀਤ ਆਪਣਾ ਕਿਉਂ ਨਹੀਂ ਆਇਆ? ਮੈਂ ਕਿਹਾ ਅਸੀਂ ਛੱਡਿਆ ਨਹੀਂ। ਉਹਨੇ ਦਵਾ ਦਵ ਕੰਮ ਖਾ ਦੇ ਉਸੇ ਟਾਈਮ ਮੰਜੀ ਤੇ ਡਿੱਗ ਕੇ ਸਾਰੇ ਡੈਥ ਹੋ ਗਈ। ਕੰਮ ਖਾ ਕੇ, ਗਾਸ਼ ਖਾ ਕੇ ਤੇ ਟੈਨਸ਼ਨ ਲੈ ਕੇ ਜੀ। ਸਾਡਾ ਇੱਕ ਕਿਹੜਾ 11 ਬੰਦੇ ਦਾ ਪਰਚਾ ਉਹ ਖਾਰਜ ਹੋਣਾ ਚਾਹੀਦਾ ਜੀ। ਉਹਨਾਂ 11 ਬੰਦੇ ਪਰਚਾ ਕਟੀਣਾ ਚਾਹੀਦਾ ਜੀ।